ਅੱਜ ਮੇਰੇ ਬ੍ਰਦਰ ਆ ਦਿਲਬਾਗ ਮਾਹਲ ਯੂਕੇ, ਉਹਦੇ ਬੇਟੇ ਦੀ ਲੋਹੜੀ ਆ ਦੀਪ ਸਿੰਘ ਦੀ, ਤੇ ਮੈਂ ਅੱਜ ਲੋਹੜੀ ਮਨਾਉਣ ਨੂੰ ਇੱਥੇ ਬੈਠਾ ਆ, ਜਾ ਕੇ ਅਟੈਂਡ ਕਰਨਾ ਆ, ਮੇਰੇ ਘਰ ਲੋਹੜੀ ਆ।
ਹੈਪੀ ਲੋਹੜੀ ਪੁੱਤ, ਕਿੱਦਾਂ ਠੀਕ ਆ?
ਪੂਰੀ ਠੋਕ ਠੋਕ ਰੱਖਦਾ, ਰੇਂਜਰ ਤੇ ਜਾਨਲੇਵਾ ਸ਼ੌਂਕ ਰੱਖਦਾ, ਦੂਰੀ ਪੁੱਤ ਦੀ ਬਣਾ ਕੇ ਵਤੀਰ ਖੜਦੀ, ਟੱਬ ਵਿੱਚ ਭਰ ਕੇ ਗਲੋਕ ਰੱਖਦਾ, ਠੋਕ ਠੋਕ ਰੱਖਦਾ, ਰੇਂਜਰ ਤੇ ਜਾਨਲੇਵਾ ਸ਼ੌਂਕ ਰੱਖਦਾ।
ਇਹ ਤੁਹਾਡਾ ਆਪਣਾ ਕਰਮ ਆ। ਜ਼ਿੰਦਗੀ ਦੇ ਵਿੱਚ ਜਦੋਂ ਇਹ ਕਰਮ ਕਰਦੇ ਜਾਂਦੇ, ਉਹਦੀ ਰਿਟਰਨ ਪਰਮਾਤਮਾ ਦਿੰਦਾ ਤੁਹਾਨੂੰ। ਮਤ ਸੋਚੋ ਕਿ ਇਹਦੀ ਰਿਟਰਨ ਨਹੀਂ ਮਿਲਦੀ, ਇਹਦੀ ਰਿਟਰਨ ਮਿਲਦੀ ਹੈ।
ਬੁੱਲਿਆ ਚੱਲ ਯਾਰ ਮਨਾ ਲੈ, ਨਹੀਂ ਤਾਂ ਬਾਜੀ ਲੈ ਗਏ ਕੁੱਤੇ ਤੇਥੋਂ ਉੱਤੇ। ਦੋ ਘੜੀਆਂ ਕੋਲ ਆ ਬਹਿ, ਤੇਰਾ ਹੱਕ ਬਣਦਾ ਏ। ਤੂੰ ਜਦ ਛੱਤ ਤੇ ਵਾਲ ਸੁਕਾਉਂਦੀ ਸੀ, ਉਦੋਂ ਕਾਲੀ ਘਟਾ ਚੜ੍ਹ ਆਉਂਦੀ ਸੀ। ਹੁਣ ਸੁੰਨਾ, ਹੁਣ ਸੁੰਨਾ ਦਿਸੇ ਬਨੇਰਾ ਨੀ ਉੱਥੇ, ਕੋਈ ਨਾ ਖੜਦੀ ਏ। ਤੇਰਾ ਖਾਲੀ, ਤੇਰਾ ਖਾਲੀ ਦਿਸੇ ਚੁਬਾਰਾ ਨੀ, ਖਿੜਕੀ ਖੜ ਖੜ ਕਰਦੀ ਏ।
ਸਾਡੇ ਪਰਿਵਾਰ ਦੇ ਵਿੱਚ ਜਦੋਂ ਵੀ ਕੋਈ ਫੰਕਸ਼ਨ ਹੁੰਦਾ, ਕੋਈ ਫੈਮਿਲੀ ਫੰਕਸ਼ਨ ਹੁੰਦਾ, ਕਿਸੇ ਦਾ ਜਨਮ ਦਿਨ ਹੁੰਦਾ, ਲੋਹੜੀ ਹੁੰਦੀ, ਦੀਵਾਲੀ ਹੁੰਦੀ, ਕੁਛ ਵੀ ਹੁੰਦਾ, ਤਾਂ ਅਸੀਂ ਪਰਿਵਾਰ ਦੇ ਨਾਲ ਰਲ ਕੇ ਮਨਾਉਂਦੇ ਹਾਂ, ਕਿਉਂਕਿ ਪਰਿਵਾਰ ਤੋਂ ਵੱਧ ਸਾਡੇ ਲਈ ਕੁਛ ਨਹੀਂ ਹੁੰਦਾ। ਪਰ ਇੱਕ ਪੰਜਾਬੀ ਗਾਇਕ ਨਾਲ ਤੁਹਾਨੂੰ ਮਿਲਾਉਣ ਲੱਗਾ, ਪਿਛਲੇ 19 ਸਾਲਾਂ ਤੋਂ ਉਹ ਆਪਣਾ ਜਨਮ ਦਿਨ, ਲੋਹੜੀ, ਦੀਵਾਲੀ, ਹੋਲੀ, ਸਭ ਤਿਉਹਾਰ, ਸਾਰੇ ਫੰਕਸ਼ਨ ਉਹਨਾਂ ਨੇਤਰਹੀਣ ਬੱਚਿਆਂ ਦੇ ਨਾਲ ਮਨਾਉਂਦੇ ਨੇ। ਮੇਰੇ ਨਾਲ ਨੇ Mangi Mahal, ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਭਾਜੀ ਦੈਨਿਕ ਸਵੇਰਾ ਤੇ।
ਬਹੁਤ ਧੰਨਵਾਦ ਮਾਨ ਸਾਹਿਬ ਤੁਹਾਡਾ, ਦੈਨਿਕ ਸਵੇਰੇ ਦੀ ਸਾਰੀ ਟੀਮ ਨੂੰ ਬਹੁਤ ਜ਼ਿਆਦਾ ਮੁਬਾਰਕਬਾਦ, ਲੋਹੜੀ ਮੁਬਾਰਕ ਤੁਹਾਨੂੰ ਸਾਰੀ ਟੀਮ ਨੂੰ, ਤੇ ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
19ਵੀਂ ਲੋਹੜੀ ਅੱਜ ਤੁਹਾਡੀ ਹੈਗੀ ਹੈ ਤਾਂ ਬੱਚਿਆਂ ਦੇ ਨਾਲ, ਔਰ ਜਦੋਂ ਤੁਸੀਂ ਐਂਟਰ ਹੁੰਦੇ ਹੋ ਤਾਂ ਬੱਚੇ ਤੁਹਾਡੀ ਆਵਾਜ਼ ਤੋਂ ਹੀ ਪਛਾਣ ਲੈਂਦੇ ਕਿ ਮੰਗੀ ਭਾਜੀ ਆ ਗਏ। ਇੱਥੇ ਮੈਂ ਪਹਿਲੋਂ ਘੰਟਾ ਪਹਿਲੋਂ ਪਹੁੰਚਿਆ ਤੇ ਵਿਉਂਤਾ ਬਣਾਉਂਦੇ ਪਏ ਸੀ ਵੀ ਆਹ ਗਾਣਾ ਸੁਣਨਾ, ਆਹ ਗਾਣਾ ਸੁਣਨਾ। ਸੋ ਲੋਹੜੀ, ਦੀਵਾਲੀ, ਤੁਹਾਡਾ ਜਨਮ ਦਿਨ ਸਾਰੇ ਇਹਨਾਂ ਬੱਚਿਆਂ ਦੇ ਨਾਲ ਹੀ ਹੁੰਦਾ।
ਜੀ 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 ਜੀ, ਕੋਈ ਰੱਬ ਦਾ ਕਰਮ ਹੈ ਜੀ ਸੱਚੇ ਪਾਤਸ਼ਾਹ ਦਾ ਕਿ ਰੱਬ ਨੇ ਸਾਡੀ ਸੋਚ ਇੱਦਾਂ ਦੀ ਚਲੋ ਬਣਾਤੀ ਆ ਕਿ ਇਹਨਾਂ ਦੇ ਨਾਲ ਦਿਨ ਤਿਉਹਾਰ ਮਨਾ ਕੇ, ਮੈਂ ਹਮੇਸ਼ਾ ਕਹਿੰਦਾ, ਅੱਗੇ ਵੀ ਕਹਿ ਕੇ ਹਟਿਆ ਕਿ ਜਿਹੜਾ ਨਿੱਘ ਇਹਨਾਂ ਦੇ ਨਾਲ ਲੋਹੜੀ ਮਨਾਈ ਦਾ ਆਉਂਦਾ ਨਾ, ਪੂਰਾ ਸਾਲ ਉਸ ਨਿੱਘ ਦੇ ਵਿੱਚ ਅਤੇ ਉਹਦੇ ਸਰੂਰ ਵਿੱਚ ਜ਼ਿੰਦਗੀ ਰਹਿੰਦੀ ਹੈ।
ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਕਿ ਮੇਰੇ ਬਹੁਤ ਸਤਿਕਾਰਯੋਗ ਵੱਡੇ ਵੀਰ ਨੇ ਸਰਦਾਰ ਪ੍ਰਗਟ ਸਿੰਘ, ਇਹਨਾਂ ਨੂੰ ਕਹਿ ਕੇ 15 ਨੌਕਰੀਆਂ ਇਹਨਾਂ ਬੱਚਿਆਂ ਦੀਆਂ ਜਿਹੜੀਆਂ ਸਰਕਾਰੀ ਉਹ ਵੀ ਲਗਵਾਈਆਂ, ਤੁਸੀਂ ਗੱਲ ਕੀਤੀ ਹੈ। ਸੋ ਜਿੰਨਾ ਕੁ ਉਪਰਾਲੇ ਕਰ ਸਕਦੇ ਆ, ਜਿੰਨਾ ਕੁ ਕਰ ਸਕਦੇ ਹੋ ਕਰੀਦਾ, ਕਿਉਂਕਿ ਵੱਡੀ ਤੁਹਾਨੂੰ ਮੈਂ ਗੱਲ ਦੱਸਦਾ ਕਿ ਅੱਜ ਮੇਰੇ ਬ੍ਰਦਰ ਆ ਦਿਲਬਾਗ ਮਾਲ ਯੂਕੇ, ਉਹਦੇ ਬੇਟੇ ਦੀ ਲੋਹੜੀ ਆ ਦੀਪ ਸਿੰਘ ਦੀ,
ਜੀ ਜੀ,
ਤੇ ਮੈਂ ਅੱਜ ਲੋਹੜੀ ਮਨਾਉਣ ਨੂੰ ਇੱਥੇ ਬੈਠਾ ਆ, ਜਾ ਕੇ ਅਟੈਂਡ ਕਰਨਾ ਆ। ਮੇਰੇ ਘਰ ਲੋਹੜੀ ਆ, ਮੇਰੇ ਘਰ ਲੋਹੜੀ ਆ ਅੱਜ।
ਪਹਿਲ ਇੱਥੇ, ਕਿਆ ਬਾਤ ਹੈ, ਕਿਆ ਬਾਤ।
ਹਾਂਜੀ, ਮੇਰੇ ਘਰ ਅੱਜ ਲੋਹੜੀ ਆ ਮੇਰੇ ਭਰਾ ਦੇ ਬੇਟੇ ਦੀ, ਤੇ ਮੈਂ ਇੱਥੇ ਬੈਠਾ, ਦੇਖ ਲਓ।
ਮਤਲਬ ਪਹਿਲ ਇੱਥੇ
ਮਤਲਬ ਮੈਨੂੰ ਕਰੋੜ ਰੁਪਈਆ ਵੀ ਕੋਈ ਦਵੇ ਇਸ ਦਿਨ ਦਾ ਪ੍ਰੋਗਰਾਮ ਦਾ, ਮੈਂ ਕਦੀ ਬੁੱਕ ਨਹੀਂ ਕਰਦਾ, ਕਿਤੇ ਨਹੀਂ ਜਾਂਦਾ।
ਕਿਆ।
ਕੋਈ ਸੱਜਣ ਗੁੱਸੇ ਵੀ ਹੋ ਜਾਵੇ ਹੋ ਜਾਵੇ, ਪਰ ਇਹਨਾਂ ਬੱਚਿਆਂ ਲੋਹੜੀ ਇਹਨਾਂ ਨਾਲ।
ਜਦੋਂ ਇਹਨਾਂ ਨਾਲ ਤੁਸੀਂ ਸਮਾਂ ਬਿਤਾਉਂਦੇ ਹੋ, ਜਦੋਂ ਇੱਥੇ ਪਹੁੰਚਦੇ ਹੋ, 1 ਘੰਟਾ 2 ਘੰਟੇ ਬੈਠਦੇ ਹੋ, ਤਾਂ ਕਿਵੇਂ ਲੱਗਦਾ? ਕੀ ਕੀ ਇਹਨਾਂ ਤੁਹਾਡੇ ਨਾਲ ਇਹ ਗੱਲਾਂ ਕਰਦੇ ਨੇ, ਕੀ ਕੀ ਕਹਿੰਦੇ ਨੇ?
ਗੱਲਾਂ ਤੁਸੀਂ ਦੇਖੋ ਕਿ ਮੇਨ ਤਾਂ ਗੱਲ ਹੈ ਯਾਰ, ਜਦੋਂ ਆ ਕੇ ਚਿੰਬੜਦੇ ਨਾ ਤੁਹਾਡੇ ਗਲ ਨਾਲ ਲੱਗਦੇ ਆ, ਆਏ ਹਾਏ ਹਾਏ ਹਾਏ, ਉਹਦੇ ਨਾਲ ਤਾਂ ਯਾਰ ਜ਼ਿੰਦਗੀ 'ਚ ਸਰੂਰ ਹੈ ਨਹੀਂ ਗਾ ਉਹਦੇ ਨਾਲ ਦਾ ਤਾਂ। ਮਤਲਬ ਮੇਰੇ ਬੱਚੇ, ਮੈਨੂੰ ਲੱਗਦਾ ਮੇਰੇ ਪੋਤੇ ਆ, ਮੇਰੇ ਭਰਾ ਆ, ਜਿਹੜੇ ਵੱਡੇ ਆ ਉਹ ਮੇਰੇ ਤੋਂ ਵੱਡੇ ਭਰਾ ਆ, ਤੇ ਮੈਨੂੰ ਬੜਾ।
ਇੱਕ ਤਾਂ ਚੰਨੀ ਤੁਹਾਡਾ ਪੱਕਾ ਆੜੀ ਆ।
ਚੰਨੀ ਵੀ ਆ, ਛੋਟਾ ਵੀ, ਸਾਰੇ ਆੜੀ ਆ, ਕਿਉਂਕਿ ਅਸੀਂ ਜਦੋਂ ਵੀ ਆਉਂਦੇ ਆ, ਜਸਪ੍ਰੀਤ ਦਈਆ ਮੇਰਾ ਭਰਾ, ਦਈਆ ਸਾਹਿਬ ਦੀ ਸੋਚ ਬੜੀ ਤੁਹਾਨੂੰ ਪਤਾ ਨਿਰਛਲ ਸੋਚ ਆ, ਤੇ ਹਮੇਸ਼ਾ ਸਾਡੀ ਟੀਮ ਆ, ਮਤਲਬ ਸਾਡੀ ਟੀਮ ਹਮੇਸ਼ਾ ਅਸੀਂ ਕੋਸ਼ਿਸ਼ ਕਰੀਦੀ ਆ ਕਿ ਜਿੰਨੇ ਕੁ ਕੰਮ ਕਰ ਸਕਦੇ ਸਮਾਜ ਦੇ ਵਿੱਚ ਕੁਛ ਨਾ ਕੁਛ ਚੰਗੇ ਹੋ ਜਾਣ, ਕਿਉਂਕਿ ਨਲਾਇਕੀਆਂ ਤਾਂ ਹਰ ਬੰਦੇ 'ਚ, ਮੇਰੇ 'ਚ ਬਹੁਤ ਨੇ, ਵਿੱਚ ਊਣਤਾਈਆਂ ਨੇ, ਨਲਾਇਕੀਆਂ ਬੜੀਆਂ ਨੇ, ਪਰ ਜਿੰਨਾ ਕੁ ਕਰ ਸਕਦੇ ਆ ਯਾਰ ਸਮਾਜ ਦੇ ਵਿੱਚ, ਜੇ ਮਤਲਬ ਕਹਿਣ ਦੇ ਮਤਲਬ ਜੇ ਜਿੰਦਾ ਆ ਤੁਸੀਂ ਤੇ ਜਿੰਦਾ ਹੋਣ ਦਾ ਸਬੂਤ ਤਾਂ ਦਿਓ ਯਾਰ, ਇਨਸਾਨ ਸਾਲਾ ਇਨਸਾਨ ਬਣ ਕੇ ਤਾਂ ਜੀਵੇ।
ਇੱਕ ਸਵਾਲ ਹੋਰ ਸੀ ਮੇਰੇ ਜ਼ਿਹਨ ਦੇ ਵਿੱਚ, 19ਵੀਂ ਲੋਹੜੀ ਆ Mangi Mahal ਭਾਜੀ ਦੀ ਇੱਥੇ, ਪਰ ਪਿਛਲੇ 1-2 ਸਾਲ ਤੋਂ ਹੀ ਜਨਤਕ ਹੋਇਆ ਜਾਂ ਮੀਡੀਆ 'ਚ ਆਇਆ ਕਿ Mangi Mahal Lohri ਮਨਾਉਂਦੇ, ਇੰਨੇ ਸਾਲ ਰੁਕੇ ਕਾਹਤੋਂ ਰਹੇ ਹੋ?
ਨਹੀਂ, ਮੈਂ ਘੱਟ ਹੀ ਜਾਂਦਾ ਹੁੰਦਾ ਮੀਡੀਆ ਦੇ ਵਿੱਚ, ਤਾਂ ਘੱਟ ਹੀ ਹੁੰਦਾ ਆ, ਪਰ ਮੈਨੂੰ ਕਿਸੇ ਨੇ ਕਿਹਾ ਪਿਛਲੇ 3 ਕੁ ਸਾਲਾਂ ਤੋਂ, 2-3 ਸਾਲ ਤੋਂ ਕਿਸੇ ਨੇ ਕਿਹਾ ਵੀ ਨਹੀਂ ਯਾਰ, ਇਹ ਜੇ ਬੱਚਿਆਂ ਨਾਲ ਲੋਹੜੀ ਮਨਾਉਂਦੇ ਆ ਤੇ ਇਹ ਜਨਤਕ ਹੋਣੀ ਚਾਹੀਦੀ ਆ, ਕਿਉਂਕਿ ਤੁਸੀਂ ਤੁਹਾਡਾ ਦੁਨੀਆ ਦੇ ਵਿੱਚ ਚਲੋ ਜਿੰਨਾ ਥੋੜ੍ਹਾ ਬਹੁਤਾ ਨਾਂ ਹੈਗਾ ਸਾਡਾ ਹੈਗਾ, ਕਿ ਹੋਰ ਲੋਕਾਂ ਨੂੰ ਵੀ ਪ੍ਰੇਰਨਾ ਮਿਲੇ ਚੰਗੇ ਕੰਮ ਕਰਨ ਦੀ, ਹੋਰ ਲੋਕ ਵੀ ਇਹਨਾਂ ਜਿਹੜੇ ਚੰਗੇ ਕੰਮਾਂ ਨਾਲ ਜੁੜਨ, ਇਹਨਾਂ ਬੱਚਿਆਂ ਨਾਲ ਜੁੜਨ, ਚਾਹੇ ਪਿੰਗਲਵਾੜੇ ਜੁੜਨ। ਮੈਂ ਕਈ ਵਾਰੀ ਪਿੰਗਲਵਾੜੇ ਗਿਆ ਹੁੰਦਾ, ਉੱਥੇ ਤਾਂ ਨਹੀਂ ਤੁਸੀਂ ਆਏ? ਕਦੇ ਨਹੀਂ ਆਏ। ਮੈਂ ਦੱਸਦਾ ਹੀ ਨਹੀਂ ਕਿਸੇ ਨੂੰ, ਨਾ ਮੈਂ ਫੇਸਬੁੱਕ 'ਤੇ ਫੋਟੋ ਪਾਉਂਦਾ ਹੁੰਦਾ, ਠੀਕ ਹੈ ਨਾ, ਮੈਂ ਚੁੱਪ ਕਰਕੇ ਜਾਇਆ ਹੁੰਦਾ, ਆਪਣਾ ਕਰਮ ਕਰੀਦਾ ਯਾਰ, ਇਹ ਤੁਹਾਡਾ ਆਪਣਾ ਕਰਮ ਆ। ਜ਼ਿੰਦਗੀ ਦੇ ਵਿੱਚ ਜਦੋਂ ਇਹ ਕਰਮ ਕਰਦੇ ਜਾਂਦੇ, ਇਹਦੀ ਰਿਟਰਨ ਪਰਮਾਤਮਾ ਦਿੰਦਾ ਤੁਹਾਨੂੰ। ਮਤ ਸੋਚੋ ਕਿ ਇਹਦੀ ਰਿਟਰਨ ਨਹੀਂ ਮਿਲਦੀ, ਇਹਦੀ ਰਿਟਰਨ ਮਿਲਦੀ ਆ। ਅਤੇ ਬਸ ਆਪਣਾ ਕਰਮ ਕਰੀ ਚਲੋ। ਲੋਹੜੀ ਮੁਬਾਰਕ ਸਭ ਨੂੰ, ਵਾਹਿਗੁਰੂ ਸਭ 'ਤੇ ਕਿਰਪਾ ਕਰੇ, ਹਰ ਇੱਕ ਦੇ ਘਰਾਂ ਦੇ ਵਿੱਚ ਜਿਹੜੀ ਉਹ ਰੌਣਕ ਬਣੀ ਰਹੇ, ਖੁਸ਼ੀਆਂ ਬਣੀਆਂ ਰਹਿਣ, ਠੀਕ ਹੈ ਜੀ। ਅਤੇ ਇਹਨਾਂ ਬੱਚਿਆਂ ਦੇ ਨਾਲ ਸਰੂਰ ਆਉਂਦਾ ਆ, ਮਤਲਬ ਲੋਹੜੀ ਮਨਾ ਕੇ ਬੜਾ ਆਨੰਦ ਆਉਂਦਾ ਜੀ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ ਜੀ।
Thank you ਜੀ।
ਤਾਂ ਇਹ ਸੀ ਸਾਡੇ ਨਾਲ ਪੰਜਾਬੀ ਗਾਇਕ Mangi Mahal, ਜੋ ਹਰ ਸਾਲ ਲੋਹੜੀ, ਦੀਵਾਲੀ, ਆਪਣਾ ਜਨਮ ਦਿਨ ਇਹਨਾਂ ਬੱਚਿਆਂ ਦੇ ਨਾਲ ਹੀ ਮਨਾਉਂਦੇ ਨੇ। ਸੋ ਇੱਕ ਬਹੁਤ ਵਧੀਆ ਇਹ ਦੇਣ ਕਹਿ ਸਕਦੇ ਹਾਂ ਆਪਾਂ ਪੂਰੇ ਸਮਾਜ ਨੂੰ ਇਹਨਾਂ ਦੀ ਹੈ। ਸੋ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।